ਸਬਸਕ੍ਰਾਈਬ ਬਟਨ ਦਬਾ ਕੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਜੀਏ ਬੈਲ ਆਈਕਨ ਕੋ ਦਬਾ ਕੇ ਨੋਟੀਫਿਕੇਸ਼ਨ ਓਨ ਕਰ ਲਿਜੀਏ ਹਰ ਸਰਕਾਰੀ ਨੌਕਰੀ ਦੀ ਜਾਣਕਾਰੀ ਸਭ ਤੋਂ ਪਹਿਲੇ ਪਾਣੇ ਲਈ सात श्रीकाल दोस्तों जॉब रेड बाय हरदीप चैनल में आपका स्वागत है आज एक और नई भर्ती के नोटिफिकेशन के साथ हाजिर हुआ हूँ मेरा वीडियो आपको अच्छा लगे लाइक शेयर कमेंट जरूर करना जेकर दोस्तों मेरे चैनल पर पहली बार विजिट कर रहे हो तो मेरे चैनल को सब्सक्राइब करना मत भूलना हर सरकारी नौकरी की जानकारी सबसे पहले पाने के लिए चलो दोस्तों आज का वीडियो स्टार्ट करते हैं दोस्तों जो आज का नोटिफिकेशन आया पंजाब लीगल सर्विस अथॉरिटी की तरफ से नोटिफिकेशन है पंजाब में क्लर्कों की वैकेंसी आ चुकी है दोस्तों पूरे पंजाब के कैंडिडेट अप्लाई कर सकते हैं और लास्ट डेट रहेगी पच्ची एक दो हज़ार उन्नीस usse pehle pehle apne apply kar dena hai kaun apply kar sakta hai age kya chahiye qualification kya chahiye ki puri jankari ke liye video ko last tak dekhte rahe chalo abhi chalte hain dost notification ki taraf dosto ye notification hai ji isda link main apne description box vich de dunga utthe tu download karke changi tarah pad leyo padan to baad hi apply karna chalo hun dosto video start karde haan punjab state legal service authorities valo notification hai ji dosto pay scale di gal kariye ji 34800 plus 3200 rupya grade pe rahega ye dosto qualification di gal kariye ji ਬੈਚਲਰ ਡਿਗਰੀ ਤੁਸੀਂ ਕੰਪਲੀਟ ਕੀਤੀ ਹੈ ਤਾਂ ਤੁਸੀਂ ਇਹ ਜੌਬ ਲਈ ਅਪਲਾਈ ਕਰ ਸਕਦੇ ਹੋ ਜੀ 120 ਹਰਸ ਕੋਰਸ ਹੈਂਡਿੰਗ ਐਕਸਪੀਰੀਅੰਸ ਤੁਹਾਡੇ ਕੋਲ ਪਰਸਨਲ ਕੰਪਿਊਟਰ ਇਨਫੋਰਮੇਸ਼ਨ ਟੈਕਨੋਲੋਜੀ ਦਾ ਔਰ ISO ਦਾ ਸਰਟੀਫਿਕੇਟ ਹੈ ਤਾਂ ਤੁਸੀਂ ਅਪਲਾਈ ਕਰ ਸਕਦੇ ਹੋ ਜੀ ਦੋਸਤੋ ਏਜ ਦੀ ਗੱਲ ਕਰੀਏ ਜੀ 18 ਤੋਂ 45 ਸਾਲ ਦੀ ਤੁਹਾਡੀ ਏਜ ਆ ਤੁਸੀਂ ਅਪਲਾਈ ਕਰ ਸਕਦੇ ਹੋ ਜੀ ਦੋਸਤੋ ਲਾਸਟ ਡੇਟ ਰਹੇਗੀ 25 1 2019 5 ਵਜੇ ਤੱਕ ਜੀ ਦੋਸਤੋ ਜੋ ਇੰਟਰਸਟਿਡ ਕੈਂਡੀਡੇਟ ਨੇ ਉਹਨਾਂ ਨੇ ਐਪਲੀਕੇਸ਼ਨ ਸੈਂਡ ਕਰਨੀ ਹੈ ਜੀ ਉਹ ਐਡਰੈਸ ਹੈ ਜੀ ਪੰਜਾਬ ਸਟੇਟ ਲੀਗਲ ਸਰਵਿਸ ਅਥਾਰਟੀ ਸਾਈਟ ਨੰਬਰ 126 ਸੈਕਟਰ 69 ਐਸਐਸ ਨਗਰ ਮੋਹਾਲੀ ਦੇ ਐਡਰੈਸ ਤੇ ਤੁਸੀਂ ਐਪਲੀਕੇਸ਼ਨ ਸੈਂਡ ਕਰ ਦੇਣੀ ਆ ਦੋਸਤੋ ਪੋਸਟਾਂ ਸਟੇਟ ਵਾਈਜ਼ ਨੰਬਰ 1 ਜੀ ਐਸਐਸ ਨਗਰ ਮੋਹਾਲੀ ਦੀ ਇੱਕ ਪੋਸਟ ਹੈ ਜੀ ਅੰਮ੍ਰਿਤਸਰ ਦੀ ਇੱਕ ਪੋਸਟ ਹੈ ਜੀ ਬਠਿੰਡਾ ਦੀ ਇੱਕ ਪੋਸਟ ਹੈ ਜੀ ਫਰੀਦਕੋਟ ਦੀ ਇੱਕ ਪੋਸਟ ਹੈ ਜੀ ਫਿਰੋਜ਼ਪੁਰ ਦੀ ਇੱਕ ਪੋਸਟ ਹੈ ਜੀ ਫਾਜ਼ਲਕਾ ਦੀ ਇੱਕ ਪੋਸਟ ਹੈ ਜੀ ਉਹ ਸ਼ਿਆਰਪੁਰ ਦੀਆਂ ਦੋ ਪੋਸਟਾਂ ਨੇ ਜੀ। ਜਲੰਧਰ ਦੀ ਇੱਕ ਪੋਸਟ ਹੈ ਜੀ। ਕਰਪੂਥਲਾ ਦੀ ਇੱਕ ਪੋਸਟ ਹੈ ਜੀ। ਲੁਧਿਆਣਾ ਦੀ ਇੱਕ ਪੋਸਟ ਹੈ ਜੀ। ਮਾਨਸਾ ਦੀ ਇੱਕ ਪੋਸਟ ਹੈ ਜੀ। ਮੋਗਾ ਦੀ ਦੋ ਪੋਸਟਾਂ ਨੇ ਜੀ। ਪਟਾਣਕੋਟ ਦੀ ਇੱਕ ਪੋਸਟ ਹੈ ਜੀ। ਰੂਪਨਗਰ ਦੀ ਇੱਕ ਪੋਸਟ ਹੈ ਜੀ। ਸੰਗਰੂਰ ਦੀ ਇੱਕ ਪੋਸਟ ਹੈ ਜੀ। ਐਸਐਸ ਨਗਰ ਦੀ ਇੱਕ ਪੋਸਟ ਹੈ ਜੀ। ਸ੍ਰੀ ਮੁਕਸਰ ਦੀ ਇੱਕ ਪੋਸਟ ਹੈ ਜੀ। ਟੋਟਲ 19 ਪੋਸਟਾਂ ਲਈ ਤੁਸੀਂ ਅਪਲਾਈ ਕਰ ਸਕਦੇ ਹੋ ਜੀ। ਦੋਸਤੋ ਇਹ ਐਪਲੀਕੇਸ਼ਨ ਫਾਰਮ ਹੈ ਜੀ। ਇਹ ਜਿਹੜਾ ਡੇਟ ਹੈ 25/1/2019 ਤੋਂ ਪਹਿਲਾਂ ਤੁਸੀਂ ਇਹਨੂੰ ਭਰ ਕੇ ਜੋ ਪਹਿਲਾਂ ਤੁਹਾਨੂੰ ਐਡਰੈਸ 'ਚ ਦੱਸਿਆ ਉਸ ਐਡਰੈਸ ਤੇ ਤੁਸੀਂ ਭੇਜ ਦੇਣਾ ਜੀ ਮੇਰਾ ਵੀਡੀਓ ਤੁਹਾਨੂੰ ਚੰਗਾ ਲੱਗਿਆ ਲਾਈਕ ਸ਼ੇਅਰ ਕਮੈਂਟ ਜਰੂਰ ਕਰਨਾ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ